ਮਾਧੋ ਤੂੰ ਠਾਕੁਰ ਸਿਰ ਮੋਰਾ, ਈਹਾ ਊਹਾ ਤੁਹਾਰੋ ਤੋਰਾ। ਹੁਣ ਇਸ ਗੱਲ ਨੂੰ ਸਮਝਣਾ ਪਊ, ਈਹਾ ਊਹਾ ਦਾ ਮਤਲਬ ਕੀ ਹੈ? ਈਹਾ ਦਾ ਮਤਲਬ ਹੈ ਦੁਨੀਆ ਤੇ ਊਹਾ ਦਾ ਮਤਲਬ ਹੈ ਉੱਥੇ ਦਰਗਾਹ ਦੇ ਅੰਦਰ। ਜਿਨੇ ਇੱਥੇ ਉਹਦਾ ਆਸਰਾ ਲਿਆ, ਦਰਗਾਹ ਦੇ ਵਿੱਚ ਉਹ ਆਸਰੇ ਵਾਲਾ ਆਸਰਾ ਬਣਦਾ ਹੈ। ਜਿਨੇ ਇੱਥੇ ਉਹਦਾ ਆਸਰਾ ਨਾ ਲਿਆ ਨਾ, ਦਰਗਾਹ ਦੇ ਵਿੱਚ ਉਹ ਆਸਰਾ ਵੀ ਕੋਈ ਨਹੀਂ ਦਿੰਦਾ, ਫਿਰ ਸਾਰੇ ਯਤਨ ਫੇਲ ਹੋ ਜਾਂਦੇ। ਇੱਥੇ ਬੰਦਾ ਉਹਦੀ ਪਹੁੰਚ ਤੋਂ ਬਾਹਰ ਭੱਜ ਭੱਜ ਕੇ ਇੱਧਰ ਉੱਧਰ ਧੱਕੇ ਖਾਂਦਾ, ਕਦੇ ਮੜੀਆਂ ਨੂੰ ਪੂਜਦਾ ਫਿਰਦਾ, ਕਦੇ ਮਸਾਣਾਂ ਨੂੰ ਪੂਜਦਾ ਫਿਰਦਾ, ਕਦੇ ਬੁੱਤਾਂ ਨੂੰ ਪੂਜਦਾ ਫਿਰਦਾ, ਕਿਤੇ ਨਿਸ਼ਾਨੀਆਂ ਨੂੰ ਪੂਜਦਾ ਫਿਰਦਾ। ਜਦੋਂ ਉੱਥੇ ਜਾਂਦਾ ਏ ਤੇ ਜਦੋਂ ਪਤਾ ਲੱਗਦਾ ਵੀ ਵਾਹ ਬਈ ਵਾਹ, ਜਿਨ੍ਹਾਂ ਦੀ ਮੈਂ ਪੂਜਾ ਮਾਨਤਾ ਕਰਦਾ ਰਿਹਾ, ਇੱਥੇ ਤੇ ਕੋਈ ਵੀ ਨਹੀਂ, ਇੱਥੇ ਤੇ ਗੁਰੂ ਸਾਹਿਬ ਨੇ। ਫਿਰ ਸ਼ਰਮ ਜੀ ਵੀ ਆਉਂਦੀ ਆ ਵੀ ਉੱਥੇ ਤੇ ਮੈਂ ਇਹਨਾਂ ਨੂੰ ਪੁੱਛਿਆ ਨਹੀਂ, ਹੁਣ ਇੱਥੇ ਕਿਹੜੇ ਮੂੰਹ ਨਾਲ ਕਵਾਂ ਵੀ ਮੇਰੀ ਮਦਦ ਕਰ ਦਿਓ, ਮੇਰਾ ਸਹਾਰਾ ਬਣ ਜਿਓ। ਜਿਸ ਬੰਦੇ ਨੇ ਆਪਾਂ ਸੰਸਾਰ 'ਚ ਵੀ ਦੇਖਦੇ ਨਾ, ਜਿਹਨੂੰ ਕਦੇ ਪਿੰਡ 'ਚ ਨਾ ਕਵਾਇਆ ਹੋਵੇ ਤੇ ਸ਼ਹਿਰ ਕੋ ਮੁਸ਼ਕਲ ਪੈ ਜੇ, ਬਾਜ਼ਾਰ ਵਿੱਚ ਤੁਰਿਆ ਜਾਂਦਾ ਹੋਵੇ ਤੇ ਆਖੀਦਾ ਵੀ ਹੁਣ ਕਿਹੜੇ ਮੂੰਹ ਨਾਲ ਇਹਨੂੰ ਕਵਾਂ ਵੀ ਮੇਰੀ ਭਈ ਮੇਰੀ ਮਦਦ ਕਰੀ, ਮੇਰੇ ਨਾਲ ਕੋਈ ਲੜ ਪਿਆ, ਮੇਰੀ ਕਾਰ ਕਿਸੇ 'ਚ ਵੱਜ ਗਈ, ਲੋਕ ਮੇਰੇ ਗਲ ਪੈ ਰਹੇ, ਆਈ ਮੇਰੇ ਨਾਲ। ਹਾਂ, ਪਿੰਡ ਤਾਈ ਦੇ ਨਾਂ ਤੇ ਫਿਰ ਵੀ ਉਹਨੂੰ ਸ਼ਰਮ ਆ ਜੇ ਜਾਂ ਸਾਨੂੰ ਆ ਜੇ ਵੀ ਕੋਈ ਨਹੀਂ, ਹੁਣ ਆਵਾਜ਼ ਮਾਰਨ 'ਚ ਹਰਜ ਕੋਈ ਨਹੀਂ, ਮਾਰ ਲਵਾਂਗੇ। ਪਰ ਇੱਕ ਵਾਰ ਬੰਦਾ ਜ਼ਰੂਰ ਸੋਚਦਾ ਵੀ ਹੈ ਮੇਰੀ ਗਲੀ ਦਾ, ਹੈ ਮੇਰੇ ਗੁਆਂਢ ਦਾ ਘਰ, ਤੇ ਮੈਂ ਕਦੀ ਇਹਨੂੰ ਸਤਿ ਸ੍ਰੀ ਅਕਾਲ ਤੱਕ ਨਹੀਂ ਕਹੀ, ਹੁਣ ਕਿਹੜੇ ਮੂੰਹ ਨਾਲ ਆਖਾਂ ਚਾਚਾ ਆਈ ਮੇਰੇ ਨਾਲ, ਵੀਰਾਂ ਆਈ ਮੇਰੇ ਕੋਲ, ਮੇਰੀ ਲੜਾਈ ਹੋ ਗਈ ਉਹ। ਬਸ ਇਸੇ ਤਰ੍ਹਾਂ ਦਾ ਤਜਰਬਾ ਇਹ ਸੰਸਾਰ ਤੇ ਨਿਰੰਕਾਰ ਦੇ ਦੇਸ਼ ਬਾਰੇ ਹੈ। ਜੇ ਇੱਥੇ ਗੁਰੂ ਸਾਹਿਬ ਨਾਲ ਸਾਂਝ ਹੈ ਤੇ ਉੱਥੇ ਝੱਟ ਪਛਾਣ ਕੱਢ ਲਵਾਂਗੇ, ਗੁਰੂ ਪਾਤਸ਼ਾਹ ਮੈਂ ਆ ਜੀ, ਦੁਨੀਆ 'ਚ ਮੇਰਾ ਨਾਂ ਆ ਸੀ, ਤੇ ਕਿਰਪਾ ਕਰੋ ਉੱਥੇ ਮੈਂ ਤੁਹਾਡੇ ਆਸਰੇ ਜਿਉਂਦਾ ਰਿਹਾ ਤੇ ਅੱਜ ਇੱਥੇ ਵੀ ਮੇਰਾ ਆਸਰਾ ਬਣੋ। ਤੇ ਜੇ ਇੱਥੇ ਹੀ ਆਸਰਾ ਕੋਈ ਨਾ ਤੱਕਿਆ, ਕਦੀ ਬੁਲਾਇਆ ਨਹੀਂ, ਕਦੀ ਮੱਥਾ ਨਹੀਂ ਟੇਕਿਆ, ਕਦੀ ਪਾਠ ਨਹੀਂ ਕੀਤਾ, ਕਦੇ ਸਿਮਰਨ ਨਹੀਂ ਕੀਤਾ, ਕਦੇ ਸੇਵਾ ਹੀ ਨਹੀਂ ਕੀਤੀ, ਤੇ ਉੱਥੇ ਕਿਹੜੇ ਮੂੰਹ ਨਾਲ ਆਖਾਂਗੇ ਪਾਤਸ਼ਾਹ ਇੱਥੇ ਤੁਹਾਡਾ ਜ਼ੋਰ ਚੱਲਦਾ ਹੈ ਤੇ ਕਿਰਪਾ ਕਰੋ ਮੇਰਾ ਛੁਟਕਾਰਾ ਕਰ ਦੇ ਕਰਵਾ ਦਿਓ।